ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਏ ਜਿਹੜੀ ਅਸੀਂ ਅੱਜ ਤੁਹਾਡੇ ਵਾਸਤੇ ਲੈ ਕੇ ਆਏ ਜੀ। ਸੂਟ ਲੈ ਕੇ ਆਏ ਹਾਂ ਮਸਲੀਨ ਮੁਡਾਲ ਦੇ। ਮੈਂ ਕੱਲ੍ਹ ਵੀ ਵੀਡੀਓ ਪਾਈ ਸੀਗੀ ਜੀ, ਬਹੁਤ ਜ਼ਿਆਦਾ ਰਿਸਪਾਂਸ ਰਿਹਾ ਤੇ ਕਾਫੀ ਜ਼ਿਆਦਾ ਉਹਦੇ ਵਿੱਚ ਮਤਲਬ ਇੱਦਾਂ ਸੂਟ ਬਹੁਤ ਜ਼ਿਆਦਾ ਸੋਲਡ ਆਊਟ ਹੋਏ ਆ ਤੇ ਫੋਟੋਜ਼ ਆਈ ਜਾ ਰਹੀਆਂ ਨੇ ਉਹਨਾਂ ਦੀਆਂ। ਜਿਹੜੀ ਅੱਜ ਕਲੈਕਸ਼ਨ ਦੇਣੀ ਹੈ ਤੁਹਾਨੂੰ, ਸਿੰਗਲ ਸਿੰਗਲ ਸੂਟ ਮਿਲਣਗੇ। ਵੈਸੇ ਤਾਂ ਇਹ ਸੂਟ ਮਹਿੰਗੇ ਨੇ ਜੀ, ਬਟ ਇੱਦਾਂ ਕਿ ਕੱਲ੍ਹ ਵਾਲੀ ਵੀਡੀਓ ਨੂੰ ਦੇਖ ਕੇ ਅਸੀਂ ਅੱਜ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਏ ਹਾਂ, ਕਿਉਂਕਿ ਬਹੁਤ ਜ਼ਿਆਦਾ ਰਿਸਪਾਂਸ ਇਹਨਾਂ ਦਾ ਸੂਟਾਂ ਦਾ ਤੇ ਸਟੱਫ ਬਹੁਤ ਜ਼ਿਆਦਾ ਫਾਈਨ ਆ। ਬੁਕਿੰਗ ਲਈ ਨੰਬਰ ਹੋਗਾ ਜੀ 8283828381 ਨੰਬਰ ਹੈ। ਜਿਹੜਾ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆਇਆ, ਤੁਸੀਂ ਮੇਰੇ ਇਸ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਕਲੈਕਸ਼ਨ ਬਹੁਤ ਪਿਆਰੀ ਹੈ। ਅੱਜ ਤੁਹਾਨੂੰ ਕਲਰ ਚੁਆਇਸ ਨਹੀਂ ਮਿਲਣਗੇ, ਸੋਲੋ ਸੋਲੋ ਜੇ ਸੂਟ ਹੋਣਗੇ ਜੀ, ਸਾਰੇ ਸਿੰਗਲ ਸਿੰਗਲ। ਜਿਹਨੂੰ ਜੋ ਵੀ ਪਸੰਦ ਆ, ਤੁਸੀਂ ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਬਹੁਤ ਪਿਆਰੀ ਕਲੈਕਸ਼ਨ ਦੇਣੀ ਹੈ ਜੀ। ਕਿਸੇ ਕਿਸੇ 'ਚ ਹੋਣਗੇ ਕਲਰ ਆਪਸ਼ਨ, ਬਾਕੀ ਸਾਰੇ ਸਿੰਗਲ ਕਲਰ ਹੋਣਗੇ। ਸੂਟ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਮੁਡਾਲ ਦੇ। ਇਹ ਹੈਗੇ ਜੀ ਬਹੁਤ ਪਿਆਰੀ ਜੀ ਮੁਡਾਲ ਦੀ ਕਲੈਕਸ਼ਨ। ਨੈਕ ਦੇ ਉੱਪਰ ਹੈਂਡ ਵਰਕ ਆ, ਇਹ ਸਾਰੀ ਹੈਂਡ ਵਰਕ ਦੇ ਨਾਲ ਇਸ ਦੀ ਡਿਜ਼ਾਈਨਿੰਗ ਆ ਤੇ ਘੇਰਾ ਬਹੁਤ ਪਿਆਰਾ ਵਰਕ ਆ। ਇਹ ਵਿੱਚ ਪ੍ਰਿੰਟ ਆ ਤੇ ਇਹ ਔਰਗੈਂਜ਼ਾ ਦੇ ਨਾਲ ਦੇਖੋ, ਔਰਗੈਂਜ਼ਾ ਦੇ ਨਾਲ ਬਹੁਤ ਸੋਹਣੀ ਡਿਜ਼ਾਈਨਿੰਗ ਕੀਤੀ ਹੋਈ ਹੈ ਘੇਰੇ ਦੀ। ਠੀਕ ਹੈ ਜੀ। ਬੈਕ ਸਾਈਡ ਤੇ ਵੀ ਇਹ ਤੁਹਾਨੂੰ ਹਲਕਾ ਹਲਕਾ ਜਿਹਾ ਪ੍ਰਿੰਟ ਦਿਖ ਜਾਏਗਾ। ਪਿਓਰ ਸੌਫਟ ਮੁਡਾਲ ਆ ਤੇ ਮੁਡਾਲ ਦੀ ਨਾਲ ਸਲਵਾਰ ਰਹੇਗੀ ਜੀ, 2.5 ਮੀਟਰ ਪਲੱਸ ਦੀ ਆ ਤੇ ਨਾਲ ਹੈਗੇ ਨੇ ਜੀ ਇਹ ਦੁਪੱਟੇ ਡਿਜ਼ਾਈਨਰ ਜੇ ਮੁਡਾਲ ਦੇ, ਵਿੱਚ ਪ੍ਰਿੰਟ ਰਹੇਗਾ ਤੇ ਪੱਲਿਆਂ ਤੇ ਐਦਾਂ ਵਰਕ ਰਹੇਗਾ। ਠੀਕ ਹੈ ਜੀ। ਦੋਨਾਂ ਦੇ ਸਾਈਡ ਤੇ ਇਦਾਂ ਲੜਾਂ ਤੇ ਬਹੁਤ ਪਿਆਰਾ ਜਿਹਾ ਵਰਕ ਹੈ ਤੇ ਪ੍ਰਾਈਸ ਰਹੇਗਾ 2350 ਅੱਜ ਦੀ ਵੀਡੀਓ ਦਾ। ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਕਲੈਕਸ਼ਨ ਬਹੁਤ ਪਿਆਰੀ ਆ। ਸੋਲੋ ਸੋਲੋ ਜੇ ਕਲਰ ਨੇ ਜਿਹੜੇ ਅਸੀਂ ਤੁਹਾਨੂੰ ਅੱਜ ਦੇਣੇ ਆ ਜੀ ਤੇ ਪੂਰੇ ਡਿਜ਼ਾਈਨਰ ਪੀਸ ਦੇਣੇ ਆ। ਐਦਾਂ ਦੇ ਸੂਟ 3500-3500, 4-4000 ਚ ਸੇਲ ਹੁੰਦੇ ਆ। ਤੁਸੀਂ ਪਹਿਲਾਂ ਤਾਂ ਨੈਕ ਤੇ ਵਰਕ ਹੀ ਦੇਖ ਲਓ, ਟੋਟਲੀ ਹੈਂਡ ਵਰਕ ਹੈ, ਬਹੁਤ ਪਿਆਰਾ ਵਰਕ ਹੋਇਆ ਹੋਇਆ ਤੇ ਸਾਰਾ ਹੀ ਪ੍ਰਿੰਟ ਹਾਈਲਾਈਟ ਆ। ਵਿੱਚ ਸਿੱਪੀ ਦਾ ਕੰਮ ਹੈ ਜੀ ਤੇ ਜਿਹੜਾ ਘੇਰਾ ਉਹ ਸਾਰਾ ਮਸ਼ੀਨੀ ਵਰਕ ਦੇ ਨਾਲ ਆ। ਬਹੁਤ ਯੂਨੀਕ ਜੀ ਕਲੈਕਸ਼ਨ ਆ ਤੇ ਕਲਰ ਵੀ ਬਹੁਤ ਪਿਆਰੇ ਪਿਆਰੇ ਜਿਹੇ ਆ। 2350 ਅੱਜ ਦੀ ਵੀਡੀਓ ਦਾ ਪ੍ਰਾਈਸ ਆ ਤੇ ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਐਦਾਂ ਰਹਿਣਗੇ ਜੀ ਇਹਨਾਂ ਦੇ ਡਿਜ਼ਾਈਨਰ ਜੇ ਦੁਪੱਟੇ ਬਹੁਤ ਪਿਆਰੇ ਪਿਆਰੇ ਪ੍ਰਿੰਟਾਂ ਦੇ, ਫੋਰ ਸਾਈਡ ਲੇਸ ਵਰਕ ਦੇ ਨਾਲ। ਕਲਰ ਹਰ ਇੱਕ ਆਪਸ਼ਨ ਮਿਲੇਗੀ, ਲਾਈਟ, ਡਾਰਕ।
ਸੂਟ ਇੰਨੇ ਜ਼ਿਆਦਾ ਡਿਜ਼ਾਈਨਰ ਨੇ, ਫਿਟਿੰਗ ਬਹੁਤ ਸੋਹਣੀ ਆਉਣ ਵਾਲੀ ਆ, ਸਟੱਫ ਬਹੁਤ ਜ਼ਿਆਦਾ ਪਿਆਰਾ ਹੈ। ਤੁਸੀਂ ਸਲਵਾਰ ਸੂਟ ਬਣਾ ਸਕਦੇ ਹੋ, ਪੈਂਟ ਸੂਟ, ਉਹ ਤੁਹਾਡੀ ਚੁਆਇਸ ਹੈ। ਬੈਕ ਤੇ ਪ੍ਰਿੰਟ ਇਹ ਵਾਲਾ ਰਹੇਗਾ ਜੀ, ਬਹੁਤ ਸੋਹਣਾ ਪ੍ਰਿੰਟ ਹੈ ਬੈਕ ਤੇ। ਨੈਕ ਤੇ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਕੀਤਾ ਹੋਇਆ ਵਰਕ ਦੇ ਨਾਲ। ਤੇ ਇਹਦੇ ਨਾਲ ਤੁਹਾਨੂੰ ਇਹ ਬਹੁਤ ਪਿਆਰਾ ਪਿਓਰ ਦਾ ਦੁਪੱਟਾ ਮਿਲੇਗਾ, ਪਿਓਰ ਸ਼ਫੋਨ ਦਾ। ਪਿਓਰ ਸ਼ਫੋਨ ਦੇ ਵਿੱਚ ਡਬਲ ਡਾਈ 'ਚ ਬਹੁਤ ਸੋਹਣਾ ਦੁਪੱਟਾ ਹੈ ਤੇ ਪ੍ਰਾਈਸ ਹੈਗਾ ਜੀ 2350, 2350 ਸੂਟ ਦਾ ਪ੍ਰਾਈਸ ਆ। ਪ੍ਰਿੰਟ ਤਾਂ ਇੱਕ ਤੋਂ ਇੱਕ ਨੇ, ਮੇਨ ਹੈਗਾ ਸਟੱਫ ਤੇ ਉੱਪਰੋਂ ਪ੍ਰਿੰਟ ਦੇਖ ਲਓ ਤੁਸੀਂ, ਸਾਰਾ ਹੀ ਵਰਕ ਬਹੁਤ ਪਿਆਰਾ ਹੋਇਆ ਹੋਇਆ। ਇਹ ਦੁਪੱਟਾ ਜੀ ਇਹਦਾ ਬਹੁਤ ਸੋਹਣੀ ਕੰਟਰਾਸਟ ਜਿਹੀ ਲੁੱਕ ਦੇਗਾ ਦੁਪੱਟਾ, ਠੀਕ ਹੈ। ਜਿਹੜਾ ਮਰਜ਼ੀ ਸੂਟ ਦੇਖ ਲਓ, ਉਹੀ ਸੂਟ ਬਹੁਤ ਸੋਹਣਾ ਹੈ। ਕਲਰ ਆਪਸ਼ਨ ਬਹੁਤ ਪਿਆਰੀ ਪਿਆਰੀ ਆ। ਮੋਡਾਲ ਤੇ ਸੂਟ ਰਹਿਣਗੇ। ਘੇਰਾ ਬਹੁਤ ਸੋਹਣਾ ਵਰਕ ਹੈ ਜੀ। ਇੱਦਾਂ ਹੈਗਾ ਦੁਪੱਟਾ ਸੂਟ ਦਾ ਪ੍ਰਿੰਟਡ। ਨੈਕਸਟ ਦੇਖੋ ਸੂਟ, ਨੈਕ ਤੇ ਵਰਕ ਹੈ, ਬਟਨ ਦੇ ਨਾਲ ਆ ਤੇ ਪ੍ਰਿੰਟਿੰਗ ਬਹੁਤ ਸੋਹਣੀ ਆ। ਘੇਰਾ ਦੇਖੋ ਕਿੰਨਾ ਪਿਆਰਾ ਵਰਕ ਹੈ ਜੀ, ਨੈਟ ਲਾ ਕੇ ਫਿਰ ਵਰਕ ਕੀਤਾ ਹੋਇਆ। ਇਹ ਸਲਵਾਰ ਆ ਗਈ ਇਸ ਤੇ, ਤੇ ਪ੍ਰਿੰਟਡ ਦੁਪੱਟਾ। 2350 ਪ੍ਰਾਈਸ ਆ। ਕੱਲਾ ਕੱਲਾ ਸੂਟ ਤੁਹਾਨੂੰ ਖੋਲ੍ਹ ਕੇ ਦਿਖਾ ਰਹੇ ਹਾਂ ਕਿਉਂਕਿ ਅੱਜ ਦੀ ਵੀਡੀਓ 'ਚ ਸਿੰਗਲ ਸਿੰਗਲ ਪੀਸ ਨੇ ਸਾਰੇ। ਡਿਜ਼ਾਈਨਿੰਗ ਤਾਂ ਇੱਕ ਤੋਂ ਇੱਕ ਹੈ ਜੀ, ਸਾਰੇ ਸੂਟ ਡਿਜ਼ਾਈਨਰ ਨੇ। ਆਰੀ ਵਰਕ ਦੇ ਨਾਲ ਬਹੁਤ ਸੋਹਣਾ ਪ੍ਰਿੰਟ ਹਾਈਲਾਈਟ ਆ। ਨੈਕ ਦੇ ਉੱਪਰ ਜਿਹੜਾ ਵਰਕ ਕੀਤਾ ਹੋਇਆ ਤੇ ਘੇਰਾ ਇਸ ਦਾ ਵੀ ਔਰਗੈਂਜ਼ਾ ਦੇ ਨਾਲ ਹੀ ਬਣਿਆ ਹੋਇਆ। ਠੀਕ ਹੈ, ਬੈਕ ਸਾਈਡ ਤੇ ਇਹੀ ਪ੍ਰਿੰਟ ਰਹੇਗਾ। ਤੇ ਨੈਕਸਟ ਹੈਗਾ ਜੀ ਇਹ ਦੇਖੋ, ਵਰਕ ਹੀ ਬਹੁਤ ਸੋਹਣੇ ਸੋਹਣੇ ਆ, ਸਟੱਫ ਦੇ ਤਾਂ ਕੀ ਕਹਿਣੇ। ਹੁਣ ਇਹ ਵਾਲਾ ਦੇਖ ਲਓ ਜੀ, ਬਹੁਤ ਸੋਹਣਾ ਨੈਕ ਬਣਿਆ ਹੋਇਆ। ਪਹਿਲਾਂ ਤਾਂ ਇਹ ਇੱਦਾਂ ਉਰੇ ਤੋਂ ਖੁੱਲ੍ਹ ਜਾਏਗਾ ਸੂਟ, ਜਦੋਂ ਆਪਾਂ ਨੈਕ ਬਣਾਵਾਂਗੇ ਤਾਂ ਇਹਨੇ ਵੀ ਸ਼ੇਪ 'ਚ ਆ ਕੇ ਤੁਸੀਂ ਇਹਦੇ ਨਾਲ ਫੁੱਲ ਵੈਨ ਬਣਾ ਸਕਦੇ ਹੋ, ਹਾਫ ਵੈਨ ਬਣਾ ਸਕਦੇ ਹੋ। ਬਹੁਤ ਸੋਹਣਾ ਪੀਸ ਬਣੇਗਾ, ਸਾਰਾ ਹੀ ਆਰੀ ਵਰਕ ਦੇ ਨਾਲ ਆ ਸੂਟ।
ਪਲੇਨ ਸਲਵਾਰਾਂ ਨੇ ਇਹਨਾਂ ਦੇ ਨਾਲ ਤੇ ਪ੍ਰਿੰਟਡ ਦੁਪੱਟੇ ਨੇ ਜੀ। 2350 ਸੂਟ ਦਾ ਪ੍ਰਾਈਸ ਰਹੇਗਾ। ਤੇ ਇਹ ਹੈਗਾ ਸੂਟ, ਦੇਖਿਓ ਜੀ, ਬਲੈਕ ਕਲਰ ਦੇ ਵਿੱਚ ਬਹੁਤ ਪਿਆਰਾ ਪੀਸ ਹੈ, ਡਿਜ਼ਾਈਨਰ ਪੀਸ ਆਏਗਾ। ਇੱਕ ਸਾਈਡ ਸਾਰਾ ਵਰਕ ਆ ਤੇ ਦੂਜਾ ਕਾਰਨਰ 'ਚ ਘੇਰੇ ਤੇ ਵਰਕ ਆਏਗਾ। ਨੈਕ ਬਹੁਤ ਪਿਆਰਾ ਬਣਿਆ ਹੋਇਆ, ਆਰੀ ਵਰਕ ਦੇ ਨਾਲ ਨੈਕ ਬਣਿਆ ਹੋਇਆ ਤੇ ਘੇਰੇ ਤੇ ਹੈ ਜੀ। ਪਲੇਨ ਸਲਵਾਰ ਆ, ਬਹੁਤ ਪਿਆਰਾ ਪੀਸ ਆ ਤੇ ਜਿਹੜਾ ਦੁਪੱਟਾ ਉਹ ਵੀ ਤੁਹਾਨੂੰ ਇਦਾਂ ਮਿਲ ਜਾਏਗਾ ਜੀ। ਤੇ ਦੇਖੋ ਲੇਸ ਵਰਕ ਦੇ ਨਾਲ ਤੇ ਪ੍ਰਿੰਟ ਬਹੁਤ ਪਿਆਰਾ ਸੂਟ ਦਾ। ਸੇਮ ਦੇ ਵਿੱਚ ਹੀ ਤੁਹਾਨੂੰ ਕਲਰ ਦਿੰਨੇ ਆ, ਜਿੱਦਾਂ ਇਹ ਬਲੈਕ ਆ, ਬਲੈਕ ਦੇ ਵਿੱਚ ਇੱਕ ਕਲਰ ਇਹ ਵਾਲਾ ਆ ਜਾਏਗਾ। ਦੋਨੋਂ ਹੀ ਸੂਟ ਬਹੁਤ ਸੋਹਣੇ ਆ। ਹੁਣ ਸਾਰੇ ਸੂਟ ਖੋਲ੍ਹ ਹੀ ਲੈਂਦੇ ਆ। ਦੇਖੋ ਕਿੰਨਾ ਪਿਆਰਾ ਪੀਸ ਆ। ਹੁਣ ਤੁਸੀਂ ਖੁਦ ਦੇਖੋ ਇਹਨਾਂ ਸੂਟਾਂ ਦੀ ਬਣਨ ਤੋਂ ਬਾਅਦ ਲੁੱਕ ਕਿੰਨੀ ਸੋਹਣੀ ਆਉਣ ਵਾਲੀ ਆ। ਨੈਕਸਟ ਹੈਗਾ ਜੀ ਸਕਿਨ ਕਲਰ ਦੇ ਉੱਪਰ ਸੂਟ। ਮੁਡਾਲ ਤੇ ਨੇ, ਪਿਓਰ ਤੇ ਸੂਟ ਸਾਰੇ। 3500, 4000 ਦੇ ਰੇਟ ਦੇ ਸੂਟ ਨੇ ਇਹ ਸਾਰੇ। ਨੈਕ ਤੇ ਦੇਖੋ ਵਰਕ ਕਿੰਨਾ ਪਿਆਰਾ, ਪ੍ਰਿੰਟ ਹੀ ਬਹੁਤ ਸੋਹਣਾ ਸੂਟ ਦਾ, ਘੇਰਾ ਬਹੁਤ ਸੋਹਣਾ। ਇਹ ਸਲਵਾਰ ਆ ਜੀ ਪਲੇਨ ਤੇ ਪ੍ਰਿੰਟਡ ਹੈਗੇ ਇਹਨਾਂ ਦੇ ਦੁਪੱਟੇ। ਇਹਦੇ ਵਿੱਚ ਵੀ ਤੁਹਾਨੂੰ ਕਲਰ ਮਿਲ ਜਾਣਗੇ। ਇਹਦਾ ਸੈਕਿੰਡ ਕਲਰ ਆ, ਬਲੈਕਿਸ਼ ਜਿਹਾ ਸ਼ੇਡ ਆ, ਬਹੁਤ ਸੋਹਣਾ। ਠੀਕ ਹੈ, ਨੈਕਸਟ ਸੂਟ ਦਿਖਾ ਰਹੇ ਹਾਂ ਆਰੀ ਵਰਕ ਤੇ। ਇਹਦੇ ਨਾਲ ਦਾ ਪਹਿਲਾਂ ਵੀ ਮੈਂ ਤੁਹਾਨੂੰ ਦਿਖਾਇਆ, ਮਿਲਦਾ ਜੁਲਦਾ ਜਿਹਾ ਆਰੀ ਵਰਕ ਦੇ ਨਾਲ, ਜਿਹਦਾ ਸਾਈਡ ਤੇ ਵਰਕ ਸੀਗਾ। ਬਹੁਤ ਪਿਆਰੀ ਕਲੈਕਸ਼ਨ ਹੈ ਜੀ, ਸਟੱਫ ਬਹੁਤ ਸੋਹਣਾ ਸੂਟਾਂ ਦਾ। ਇਹ ਨਾ ਅਸਲ 'ਚ ਤੇ ਸਟਿਚਿੰਗ ਤੋਂ ਬਾਅਦ 'ਚ ਇਹਨਾਂ ਦੀ ਲੁੱਕ ਆਏਗੀ। ਇਹ ਹੈਗੇ ਪਿਓਰ ਦੁਪੱਟੇ ਦੇ ਨਾਲ, ਐਦਾਂ ਪਿਓਰ ਦੁਪੱਟੇ ਦੇ ਨਾਲ ਸੂਟ। ਇਹ 'ਚ ਕਲਰ ਆਪਸ਼ਨ ਹੈਗੇ ਨੇ ਤਿੰਨ। ਪ੍ਰਾਈਸ ਸੇਮ ਰਹੇਗਾ 2350। ਨੈਕਸਟ ਪ੍ਰਿੰਟ ਦਿੰਨੇ ਆ ਜੀ। ਫਰੰਟ ਤੇ ਬਹੁਤ ਸੋਹਣਾ ਨੈਕ ਤੇ ਕਟਦਾਣਾ ਤੇ ਘੇਰਾ ਹੈਗਾ ਜੀ ਆਰੀ ਵਰਕ ਦੇ ਨਾਲ ਤੇ ਬੈਕ ਦਾ ਪ੍ਰਿੰਟ ਬਰੀਕ ਬੂਟੀ ਦੇ ਨਾਲ। ਕਲਰ ਬਹੁਤ ਪਿਆਰਾ ਮਸਟਰਡ ਜਿਹੀ ਟੋਨ ਤੇ। ਇਹ ਹੈਗੀ ਜੀ ਪਲੇਨ ਸਲਵਾਰ, ਇਹਦੇ ਨਾਲ ਵੀ ਤੁਹਾਨੂੰ ਪਿਓਰ ਦਾ ਦੁਪੱਟਾ ਮਿਲ ਜਾਏਗਾ। ਠੀਕ ਹੈ, ਪਿਓਰ ਸ਼ਫੋਨ ਦਾ।
ਸੈਮੀ ਸਟਿਚ ਸੂਟ ਆ, ਨੈਕ ਬਣਿਆ ਹੋਇਆ। ਤੁਸੀਂ ਇਹਨੂੰ ਵੈਨ ਵਾਲਾ, ਹਾਫ ਵੈਨ ਵਾਲਾ ਨੈਕ ਬਣਾ ਸਕਦੇ ਹੋ ਜਾਂ ਫਿਰ ਤੁਹਾਡੀ ਚੁਆਇਸ ਆ, ਬੈਕ ਸਾਈਡ ਤੋਂ ਡੀਪ ਨੈਕ ਰੱਖ ਸਕਦੇ ਹੋ। ਹੈਂਡ ਵਰਕ ਦੇ ਨਾਲ ਪੀਸ ਆ ਜੀ, ਪਲੇਨ ਸਲਵਾਰਾਂ ਦੇ ਨਾਲ ਤੇ ਪ੍ਰਿੰਟਡ ਦੁਪੱਟਿਆਂ ਦੇ ਨਾਲ। ਸਿੰਗਲ ਸਿੰਗਲ ਪੀਸ ਨੇ ਸਾਰੇ। ਪ੍ਰਿੰਟਿੰਗ ਬਹੁਤ ਸੋਹਣੀ ਆ। ਐਵਰਗਰੀਨ ਸੂਟ ਨੇ, ਤੁਸੀਂ ਆਫਿਸ ਵੀ ਮਤਲਬ ਜਿੱਦਾਂ ਵੀ ਪਾਣਾ ਉੱਦਾਂ ਪਾ ਸਕਦੇ ਹੋ। ਆਫਿਸ ਵੀਅਰ ਵਾਸਤੇ ਬਹੁਤ ਸੋਹਣੇ ਸੂਟ ਨੇ, ਗੁਰਦੁਆਰਾ ਸਾਹਿਬ ਵਾਸਤੇ, ਮਤਲਬ ਸਿੰਪਲ ਤੇ ਰਾਇਲ ਲੁੱਕ ਦੇ, ਪਿਓਰ ਸ਼ਿਫੋਨ ਦਾ ਦੁਪੱਟਾ। ਮਸ਼ੀਨ ਵਾਸ਼ ਕਰ ਸਕਦੇ ਹੋ ਸੂਟਾਂ ਨੂੰ। ਲਾਈਨਿੰਗ ਲੱਗ ਕੇ ਸ਼ਰਟ ਬਣੇਗੀ, ਸਲਵਾਰ ਤੇ ਤੁਸੀਂ ਐਡਜਸਟਮੈਂਟ ਕਰ ਸਕਦੇ ਹੋ। ਬਹੁਤ ਪਿਆਰਾ ਵਰਕ ਹੈ ਜੀ, ਡਿਜ਼ਾਈਨਿੰਗ ਦੇਖੋ ਸੂਟ ਦੇ, ਡਿਜ਼ਾਈਨਰ ਪੀਸ ਨੇ ਸਾਰੇ, ਬਹੁਤ ਸੋਹਣੇ, ਡਿਜ਼ਾਈਨਿੰਗ ਹੀ ਬਹੁਤ ਪਿਆਰੀ ਹੈ, ਸਾਰਾ ਵਰਕ ਦੇ ਨਾਲ ਹਾਈਲਾਈਟ ਆ। ਪਲੇਨ ਸਲਵਾਰ ਆ, ਪ੍ਰਿੰਟਡ ਦੁਪੱਟਾ। ਦੋ ਸੂਟ ਹੋਰ ਦਿਖਾਉਂਦੇ ਆ ਪ੍ਰਿੰਟ ਟੋਨ 'ਚ। ਇਹ 3 ਮੀਟਰ ਦੀ ਸ਼ਰਟ ਦੇ ਨਾਲ ਆ ਸੂਟ, ਨੈਕ ਤੇ ਵਰਕ ਆ ਤੇ ਘੇਰਾ ਬਹੁਤ ਸੋਹਣਾ ਪ੍ਰਿੰਟਡ ਆ ਸੂਟ ਦਾ। ਇਹ ਸਾਰਾ ਵਰਕ ਹੈ ਘੇਰੇ ਤੇ, ਮਸ਼ੀਨੀ ਵਰਕ ਆ। 3 ਮੀਟਰ ਦੀ ਸ਼ਰਟ ਦੇ ਨਾਲ ਰਹੇਗਾ ਜੀ, ਬਾਜੂ ਅਲੱਗ ਤੋਂ ਦਿੱਤੀਆਂ ਹੋਈਆਂ। ਪਲੇਨ ਸਲਵਾਰ ਆ ਤੇ ਔਰਗੈਂਜ਼ਾ ਦਾ ਦੁਪੱਟਾ ਜੀ ਇਹ ਸੂਟ ਦੇ ਨਾਲ ਐਦਾਂ, ਠੀਕ ਹੈ। ਤੇ ਨੈਕਸਟ ਤੁਹਾਨੂੰ ਦੇ ਰਹੀ ਹਾਂ ਮੈਂ ਬਲੈਕ ਕਲਰ 'ਚ। ਪ੍ਰਿੰਟ ਦੇਖੋ ਸੂਟ ਦਾ, ਬਲੈਕ ਕਲਰ 'ਚ ਸੂਟ ਆ। ਪਲੇਨ ਸਲਵਾਰ ਬਲੈਕ ਤੇ ਇਹ ਹੈਗਾ ਡਿਜ਼ਾਈਨਰ ਜਿਹੜਾ ਦੁਪੱਟਾ, ਠੀਕ ਹੈ ਜੀ। ਬਹੁਤ ਪਿਆਰੇ ਪੀਸ ਨੇ ਸਾਰੇ। ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਵੇਗੀ। ਕਮੈਂਟ ਕਰਕੇ ਜਰੂਰ ਦੱਸ ਦਿਓ ਸਾਰੇ ਸੂਟ ਕਿੱਦਾਂ ਲੱਗੇ ਜੀ। ਵੀਡੀਓ ਦੇਖਣ ਲਈ thank you. Video ਨੂੰ ਸ਼ੇਅਰ ਜਰੂਰ ਕਰਿਆ ਕਰੋ। Thank you so much.